ਆ ਲਿਆ ਭਾਜੀ।
ਉਹ ਜਿਹੜਾ ਛੋਟਾ ਟ੍ਰੇਨ ਆ ਗਏ ਨਾ ਭਾਜੀ, ਉਹ ਆਪਾਂ ਇਹ ਵੱਡੇ ਨਾ ਉਹ ਐਮਰਜੈਂਸੀ ਰੱਖਣੇ, ਜਿੱਦਾਂ ਲੋੜ ਪੈਂਦੀ ਹੈ ਨਾ, ਥੋੜਾ ਉਹ ਤਾਂ ਬਣ ਗਏ ਸਾਰੇ, ਉੱਧਰ ਲੈ ਗਏ ਬਣਾ ਕੇ।
ਆ ਜੋੜਾ ਵਾਲੇ ਆਏ ਆ ਹੁਣ ਯਾਰ।
ਇਸ ਵਕਤ ਅਸੀਂ ਮੌਜੂਦ ਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਬੁਰਜ ਟਹਿਲਦਾਸ ਵਿਖੇ, ਜਿੱਥੇ ਕਿ ਦ- ਅਹ ਜਿਹੜਾ ਦਰਿਆ ਸਤਲੁਜ ਦਰਿਆ ਚੱਲ ਰਿਹਾ ਹੈ। ਮੇਰੇ ਪਿੱਛੇ ਮੈਂ ਕੈਮਰਾਮੈਨ ਨੂੰ ਕਹੂੰਗੀ ਦਿਖਾ ਦਿਓ ਤਸਵੀਰਾਂ ਕਿ ਕਿਸ ਤੇਜ਼ ਬਹਾਅ ਨਾਲ ਜਿਹੜਾ ਪਾਣੀ ਆ ਇਸ ਟਾਈਮ ਚੱਲ ਰਿਹਾ ਹੈ ਔਰ ਇਸ ਬੰਨ ਦੇ ਉੱਪਰ ਜਿਹੜਾ ਆ ਢਾਹ ਲੱਗਣੀ ਸ਼ੁਰੂ ਹੋ ਗਈ ਹੈ। ਜਿਹੜੀ ਸਥਿਤੀ ਹੈ ਕਾਫੀ ਚਿੰਤਾਜਨਕ ਜਿਹੜੀ ਹੈ ਬਣ ਚੁੱਕੀ ਹੈ ਇੱਥੇ ਦੇ ਬੰਨ ਦੀ, ਔਰ ਇੱਥੇ ਦੇ ਨੌਜਵਾਨ ਜਿਹੜੇ ਨੇ ਔਰ ਪਿੰਡ ਵਾਸੀ ਨੇ ਔਰ ਪ੍ਰਸ਼ਾਸਨ ਜਿਹੜਾ ਹੈ ਇਸ ਵਕਤ ਇੱਥੇ ਮੌਜੂਦ ਹੈ ਔਰ ਆਪਣੇ ਲੈਵਲ ਆਪਣੇ ਤੌਰ ਤੇ ਜਿਹੜਾ ਆ ਇਸ ਅ, ਬੰਨ ਨੂੰ ਜਿਹੜਾ ਆ ਉਹ ਮਜ਼ਬੂਤ ਕਰ ਰਹੇ ਨੇ, ਅ, ਬੰਨ ਨੂੰ ਟੁੱਟਣ ਤੋਂ ਜਿਹੜਾ ਆ ਬਚਾ ਰਹੇ ਨੇ। ਨੌਜਵਾਨਾਂ ਦਾ ਜਜ਼ਬਾ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਿਹੜਾ ਆ ਦਿਨ ਰਾਤ ਉਹਨਾਂ ਨੇ ਇੱਕ ਕੀਤਾ ਹੋਇਆ ਕਿ ਤਾਂ ਕਿ ਜਿਹੜੀਆਂ ਕਿ ਆਪਣੀਆਂ ਫਸਲਾਂ ਔਰ ਪਿੰਡ ਜਿਹੜੇ ਆ ਬਚਾ ਸਕਣ ਇਸ ਪਾਣੀ ਦੀ ਮਾਰ ਨੂੰ। ਲੇਕਿਨ ਅ, ਚ- ਅ, ਲੋਕਾਂ ਦਾ ਰੋਸ ਵੀ ਇੱਥੇ ਦੇਖਣ ਨੂੰ ਮਿਲਿਆ ਹੈਗਾ। ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ। ਅ, ਤੁ- ਤੁਹਾਨੂੰ ਉਹ ਵੀ ਸੁਣਾਵਾਂਗੇ ਪਿੰਡ ਵਾਸੀ ਜਿਹੜੇ ਕੀ ਕਹਿ ਰਹੇ ਨੇ ਔਰ ਕੀ ਕਹਿਣਾ ਚਾਹ ਰਹੇ ਨੇ ਕਿ ਉਹਨਾਂ ਦਾ ਰੋਸ ਜਿਹੜਾ ਇੱਥੇ ਤੁਹਾਨੂੰ ਵੇਖਣ ਨੂੰ ਮਿਲੇਗਾ। ਤਾਂ ਕਿ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਇੱਥੋਂ ਦੇ ਹਾਲਾਤ ਜਿਹੜੇ ਮੌਜੂਦਾ ਉਹ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਆ ਇੱਥੇ ਸਥਿਤੀ ਇਸ ਟਾਈਮ ਬਣੀ ਹੋਈ ਹੈ ਕਿ ਬੰਨ ਨੂੰ ਜਿਹੜਾ ਆ ਬਚਾਇਆ ਜਾ ਸਕੇ ਟੁੱਟਣ ਤੋਂ। ਤੁਹਾਨੂੰ ਤਸਵੀਰਾਂ ਇਸ ਵਕਤ ਦਿਖਾ ਰਹੇ ਹਾਂ ਕਿ ਨੌਜਵਾਨ ਯੂਥ ਜਿਹੜਾ ਹੈਗਾ ਉਹ ਮਿੱਟੀ ਦੇ ਬੋਰੇ ਭਰ ਕੇ ਇਸ ਬੰਨ ਨੂੰ ਜਿਹੜਾ ਆ ਟੁੱਟਣ ਤੋਂ ਬਚਾਉਣ ਲਈ ਇਸ ਬੰਨ ਅੱਜ ਹੀ ਬੰਨ ਜਿਹੜਾ ਲਗਾ ਰਹੇ ਨੇ ਤਾਂ ਕਿ ਇਸ ਬੰਨ ਨੂੰ ਬਚਾਇਆ ਜਾ ਸਕੇ। ਤਸਵੀਰਾਂ ਤੁਹਾਡੇ ਤੱਕ ਪਹੁੰਚਦੀਆਂ ਕਰ ਰਹੇ ਹਾਂ ਇਸ ਵਕਤ ਨਵਾਂ ਸ਼ਹਿਰ ਦੇ ਪਿੰਡ ਬੁਰਜ ਟਹਿਲਦਾਸ ਦੀਆਂ, ਔਰ ਤੁਸੀਂ ਦੇਖ ਸਕਦੇ ਹੋ ਇੱਥੇ ਦੇ ਹਾਲਾਤ, ਮੌਜੂਦਾ ਹਾਲਾਤ ਕੀ ਨੇ। ਇੱਕ ਵਾਰ ਤਸ- ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਦੇਣ ਕਿ ਪਾਣੀ ਦਾ ਲੈਵਲ ਔਰ ਵਹਾਅ ਕਿਸ ਤਰ੍ਹਾਂ ਤੇਜ਼ ਵਹਾਅ ਇਸ ਟਾਈਮ ਇਸ ਦਰਿਆ ਦਾ, ਸਤਲੁਜ ਦਰਿਆ ਦਾ ਪਾਣੀ ਦਾ ਵਹਾਅ ਜਿਹੜਾ ਚੱਲ ਰਿਹਾ ਹੈ ਔਰ ਸਥਿਤੀ ਜਿਹੜੀ ਹੈ ਕਾਫੀ ਚਿੰਤਾਜਨਕ ਬਣੀ ਹੋਈ ਹੈ। ਤੁਸੀਂ ਦੇਖਦੇ ਰਹੋ N K T V Banga.
ਹੁਣ ਠੀਕ ਦਾ ਨੰਬਰ ਹੈ ਛੱਲ।
देख सकते हो हालात बहुत ही नाजुक बने हुए
ਇੱਧਰ ਹੋ ਜਾ ਵੀਰ।
देख सकते हो कि लोग
ਅੱਜ ਤੋਂ ਸਰ ਪ੍ਰਸ਼ਾਸਨ ਨੂੰ ਸਾਰਾ ਬੋਲ ਰਿਹਾ, ਠੀਕ ਆ?
एक बार भाई हाथ हाथ हाँ हम बोलो हम बोलो।
ਅੱਜ ਤੋਂ ਪ੍ਰਸ਼ਾਸਨ ਨੂੰ ਸਾਰਾ ਬੋਲ ਰਿਹਾ, ਉਧਰ ਸਾਈਡ ਤੇ ਉਹ ਸਰ ਮਾੜੇ ਕਰਨ ਤੋਂ ਇਹਨਾਂ ਨੂੰ।
ਬੋਲੋ ਤੁਸੀਂ ਬੋਲਿਓ, ਤੁਸੀਂ ਬੋਲਿਓ।
ਦੇਖੋ, ਅੱਜ ਤੋਂ ਪ੍ਰਸ਼ਾਸਨ ਨੂੰ ਵੀਹ ਕਿੱਲੇ ਪਹਿਲਾਂ ਪਿੱਛੇ ਸੀਗਾ ਬੰਨ, ਜਿਸ ਟਾਈਮ ਅਸੀਂ ਇਹਨਾਂ ਨੂੰ ਕਹਿ ਰਹੇ ਆ ਵੀ ਬੰਨ ਨੂੰ ਖਤਰਾ ਆ, ਇਹਨਾਂ ਨੇ ਇੱਕ ਨਹੀਂ ਮੰਨੀ, ਨਾ ਕਿਸੇ ਠੇਕੇਦਾਰ ਨੇ। ਡੀਸੀ ਆਂਦਾ ਰਿਹਾ, ਐਸ ਐਸਡੀਐਮ ਆਂਦੀ ਰਹੀ ਮੈਡਮ। ਅਸੀਂ ਉਹਨਾਂ ਨੂੰ ਅਪੀਲ ਕੀਤਾ ਵੀ ਮੈਡਮ ਖਤਰਾ ਆ, ਅਜੇ ਜੀ ਕੋਈ ਖਤਰਾ ਨਹੀਂ, ਅੱਸੀ ਮੀਟਰ ਰਹਿਣ ਦਿਓ। ਹੁਣ ਅੱਸੀ ਮੀਟਰ ਇਹਨਾਂ ਨੂੰ ਦੱਸੋ, ਆ ਦਿਖਾਓ ਡਿੱਗਾ ਇਹਨਾਂ ਨੂੰ। ਇਹਨਾਂ ਨੂੰ ਜਦ ਅਸੀਂ ਰੋਂਦੇ ਰਹੇ ਆ ਵੀ ਸਾਡੀਆਂ ਜ਼ਮੀਨਾਂ ਪੱਕੇ ਝੋਨੇ ਰੁੜ ਗਏ ਆ, ਅਸੀਂ ਦੱਸੋ ਹੁਣ ਕੀ ਕਰੀਏ? ਹੁਣ ਇਹਨਾਂ ਦੇ ਘਰ ਰਹਿ ਗਏ, ਘਰ ਰੋੜਨੇ ਇਹਨਾਂ ਨੇ। ਦੱਸੋ ਮੈਨੂੰ ਕੀ ਕਰੀਏ ਹੁਣ? ਦੱਸੋ, ਇੱਕ ਜਦੋਂ ਅੱਸੀ ਮੀਟਰ ਆਊਗਾ, ਜਦੋਂ ਖਤਰਾ ਇਹਨਾਂ ਭੇਟ ਜਵਾਨ ਉੱਤੇ।
नहीं, गाली दे दो रिकॉर्ड में।
ਸਰ, ਇਹਨਾਂ ਦਾ ਇਹਨਾਂ ਇਹਨਾਂ ਦਾ ਜੀ
ठीक है, रोक नहीं, गाली नहीं।
ਦੁਖੀ ਹੁੰਦਾ ਕੀ ਕਰੀਏ ਬੋਲੋ?
ਜਦੋਂ ਜਦੋਂ
ਹੁਣ ਇੱਥੇ ਬੰਦ ਆ ਗਿਆ, ਇਹਨਾਂ ਨੂੰ ਅਫਸਰਾਂ ਨੂੰ ਅੱਗੇ ਲੰਮਾ ਪਾਈਏ ਇੱਥੇ।
ਜਦੋਂ ਇੱਥੋਂ ਬੰਨ ਘੱਟੋ ਘੱਟ ਹਜੇ ਡੇਢ ਦੋ ਸੌ ਫੁੱਟ ਦੂਰ ਸੀਗਾ, ਇਹਨਾਂ ਦੀਆਂ ਮਿੰਨਤਾਂ ਕੀਤੀਆਂ ਵੀ ਉੱਥੋਂ ਆਪਾਂ ਨੂੰ ਬੰਨਣਾ ਸ਼ੁਰੂ ਕਰ ਦਈਏ, ਲੇਕਿਨ ਕਿਸੇ ਪ੍ਰਸ਼ਾਸਨ ਨੇ, ਕਿਸੇ ਨੇ ਵੀ ਕੋਈ ਨਹੀਂ ਸੁਣੀ ਹੈਗੀ। ਹੁਣ ਜਦੋਂ ਬੰਨ ਦੇ ਨਾਲ ਆ ਗਿਆ, ਹਜੇ ਤੱਕ ਵੀ ਨਹੀਂ ਆਏ ਹੈਗੇ ਇੱਥੇ। ਦੱਸੋ ਕੀ ਕੀਤਾ ਜਾਵੇ?
तहसीलदार खुद काम कर रहे, तहसीलदार कह रहे मैं मौके में
ਸਰ, ਉਹ ਮੌਕੇ ਤੇ ਹੈਗੇ ਆ, ਲੇਕਿਨ ਲੇਕਿਨ ਜਿਹੜਾ
ਤਹਿਸੀਲਦਾਰ ਨੂੰ ਬੋਲਦੇ ਤਹਿਸੀਲਦਾਰ ਨੂੰ
सरकारी मशीनरी सरकारी मशीनरी ਇੱਥੇ ਆਏਗੀ ਨਹੀਂ ਹੈ?
ਹਾਂਜੀ।
ਸਰਕਾਰੀ ਮਸ਼ੀਨਰੀ,
ਕੋਈ ਸਰਕਾਰੀ ਮਸ਼ੀਨਰੀ, ਇੱਕ ਜੇਸੀਬੀ ਆ,
एक बंदे बोलो भाजी, एक बंदे एक बंदे बोलो।
ਜੋ ਕੁਝ ਵੀ ਹੋਇਆ ਸਰ, ਪਿੰਡ ਤੌਰ ਤੇ ਹੋਇਆ ਆ, ਕੋਈ ਸਰਕਾਰੀ ਮਸ਼ੀਨ ਨਹੀਂ ਹੈਗੀ, ਕੋਈ ਕੋਈ ਕੁਝ ਨਹੀਂ ਹੈਗੀ। ਸਾਰਾ ਤੇਲ ਜੋ ਕੁਝ ਵੀ ਆ, ਤੇਲ ਖਰਚਾ ਸਾਰਾ ਪਿੰਡ ਵਾਲੇ ਲਿਆ ਲਿਆ, ਟੈਂਕੀਆਂ ਭਰ ਭਰ ਪਾਈ ਜਾਂਦੇ ਆ, ਲੇਕਿਨ ਕੋਈ ਪ੍ਰਸ਼ਾਸਨ ਵੱਲੋਂ ਨਹੀਂ ਆਇਆ ਹੈਗਾ ਇੱਥੇ। ਹੁਣ ਦੇਖੋ ਜੀ, ਜਦੋਂ ਦੂਰ ਸੀਗਾ ਦਰਿਆ, ਉਦੋਂ ਅਸੀਂ ਰੋਕ ਲੈਂਦੇ ਤਾਂ ਬੜਾ ਵਧੀਆ ਸੀ। ਹੁਣ ਬਿਲਕੁਲ ਬੰਨ ਦੇ ਨਾਲ ਲੱਗ ਗਿਆ ਆ, ਹੁਣ ਕੀ ਕੀਤਾ ਜਾਵੇ? ਤੁਸੀਂ ਮੌਕਾ ਦਿਖਾ ਸਕਦੇ ਹੋ। ਐ ਜੇ ਹੁਣ ਤੇ ਇੱਥੇ ਬੰਦੇ ਨਾ ਹੋਣ ਜੀ, ਆ ਸਾਰਾ ਇੱਧਰਲੇ ਖੇਤ ਵੀ ਤਬਾਹ ਹੋ ਜਾਣ। ਘੱਟੋ ਘੱਟ ਤਿੰਨ ਸੌ ਕਿੱਲੇ ਤੋਂ ਵੱਧ ਜਿਹੜਾ ਝੋਨਾ ਸੀਗਾ ਇੱਥੇ ਤਬਾਹ ਹੋ ਗਿਆ ਜੀ। ਹੁਣ ਕੀ ਕੀਤਾ ਜਾਵੇ ਜੀ?
ਹੁਣ ਅਫਸਰ ਉਸ ਟਾਈਮ ਅਫਸਰ ਆ ਰਹੇ ਸੀ ਅੱਸੀ ਮੀਟਰ ਦਾ ਰਿਹਾ।
ਰਾਤੀ ਜਦੋਂ ਇੱਥੇ ਬੰਨ ਟੁੱਟਿਆ ਆ, ਜੋ ਵੀ ਉੱਪਰਲੇ ਅਫਸਰ ਆ, ਉਹ ਸਾਰੇ ਨਿਕਲ ਗਏ ਮਿੰਟੋ ਮਿੰਟ ਜੀ।
ठीक है जी।
ਉਸ ਟਾਈਮ ਕੋਈ ਨਹੀਂ ਖੜਿਆ ਹੈਗਾ।
ਉਹਨਾਂ ਨੂੰ ਆਪਣਾ ਡਰ ਪੈ ਜਾਂਦਾ। ਦੱਸੋ ਜੀ, ਇੱਥੇ ਨਾਲ ਖੜਨਾ ਚਾਹੀਦਾ।
ਜਦੋਂ ਸਾਰਾ ਰਾਤ ਇੱਕ ਮੈਂ ਤੁਹਾਨੂੰ ਦੱਸਣਾ, ਆਰਮੀ ਇਹਨਾਂ ਨੇ ਭੇਜੀ ਆ, ਅਸੀਂ ਪਿੰਡ ਦੇ ਵਿੱਚ ਇੰਤਜ਼ਾਮ ਕੀਤਾ ਸੀ, ਤਿੰਨ ਸੌ ਬੰਦਾ ਆਰਮੀ ਦਾ ਆ ਰਿਹਾ। ਜਦੋਂ ਬੰਨ ਟੁੱਟਣ ਲੱਗਾ, ਐਸਡੀਐਮ ਮੈਡਮ ਤੇ ਖੁਦ ਜਿਹੜੇ ਆਰਮੀ ਵਾਲੇ ਭੱਜਣ ਦੀ ਕੀਤੀ ਉਹਨਾਂ ਨੇ, ਸਾਰੇ ਪਿੰਡ ਵਾਲਿਆਂ ਨੇ ਰਲ ਕੇ ਦਬ ਦਬ ਸਾਂਭਿਆ ਬੰਨ। ਇਹ ਭੱਜਣ ਦੀ ਅਫਸਰ ਮੁੜ ਕੇ ਪ੍ਰਸ਼ਾਸਨ ਭੇਜਦਾ ਜੀ, ਪ੍ਰਸ਼ਾਸਨ ਉੱਥੇ ਦੱਸੋ ਕੀ ਕਰੂਗਾ ਮੁੜ ਕੇ, ਦੱਸੋ।
ਆਰਮੀ ਜਿਹੜੀ ਹੈ ਜੀ, ਆਰਮੀ ਆਰਮੀ ਜਿਹੜੀ ਹੈ ਇੱਥੇ ਸਪੋਰਟ ਵਾਸਤੇ ਭੇਜੀ ਆ।
ਹੁਣ ਹੁਣ ਬਾਹਰਲੇ ਪਿੰਡਾਂ ਵਾਲੇ ਨਾ ਸਹਿਯੋਗ ਦਿੰਦੇ, ਅਸੀਂ ਤਾਂ ਰਾਤ ਵੀ ਹੁਣ ਆ ਦੇਖੋ ਅੱਸੀ ਮੀਟਰ, ਹੁਣ ਇਹਨਾਂ ਨੂੰ ਪੁੱਛੋ ਵੀ ਅੱਸੀ ਮੀਟਰ ਕਿੱਥੇ ਆ, ਦੱਸੋ ਮੈਨੂੰ।
Army support army ਆਰਮੀ ਸਪੋਰਟ ਵਾਸਤੇ ਭੇਜੀ ਆ, ਲੇਕਿਨ ਹਜੇ ਤੱਕ ਆਰਮੀ ਉੱਥੇ ਸਕੂਲ ਵਿੱਚ ਸੁੱਤੀ ਪਈ ਆ ਜੀ।
ਆ ਕੇ ਕੋਈ ਅਫਸਰ ਦੱਸੇ ਵੀ ਅੱਸੀ ਮੀਟਰ ਕਿੱਥੇ।
ਹਜੇ ਕੋਈ ਇੱਕ ਵੀ ਆਰਮੀ ਦਾ ਇੱਥੇ ਬੰਦਾ ਹੈਗਾ ਤਾਂ ਦਿਖਾ ਦਿਓ।
ਇਹ ਸਾਰਾ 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 ਲੁਧਿਆਣੇ ਨਾਲ ਮਿਲਿਆ ਹੋਇਆ ਭੁਗਤ ਪ੍ਰਸ਼ਾਸਨ ਆ, ਕੋਈ ਕਿਸੇ ਨਾਲ ਨਹੀਂ।
ਸਰ, ਲੁਧਿਆਣਾ ਬਚਾਉਣਾ ਚਾਹੁੰਦੇ ਆ, ਇੱਧਰ ਮੰਨ ਲਓ ਵੀ ਡੋਬਣਾ ਚਾਹੁੰਦੇ ਆ ਪਿੰਡ।
ਲੁਧਿਆਣਾ ਬਚਾਉਣਾ ਚਾਹੁੰਦੇ ਆ, ਦੁਆਬਾ ਰੋੜਨਾ ਚਾਹੁੰਦੇ ਆ। ਬਸ ਇਹਨਾਂ ਦੀ ਇਹ ਹੈ ਵੀ ਉਧਰੋਂ ਫੈਕਟਰੀਆਂ ਤੋਂ ਪੈਸੇ ਲਏ ਹੋਏ ਆ ਵੀ ਇੱਧਰ ਨੂੰ ਰੋੜ ਜਵੇ, ਕੋਈ ਖਤਰਾ ਨਹੀਂ। ਇਸ ਟਾਈਮ ਸਭ ਕੁਝ ਬੰਨ ਵੀ ਲੱਗ ਸਕਦਾ, ਸਭ ਕੁਝ ਹੋ ਰਿਹਾ, ਸਿਰਫ ਇੱਕ ਕਰਨਾ ਨਹੀਂ ਚਾਹੁੰਦੇ। ਇਹਨਾਂ ਨੂੰ ਐ ਵੀ ਦੁਆਬਾ ਰੋੜ ਜਵੇ, ਕੋਈ ਚੱਕਰ ਨਹੀਂ, ਲੁਧਿਆਣਾ ਬਚਾਉਣਾ, ਇੰਡਸਟਰੀ ਬਚਾਉਣੀ ਅਸੀਂ, ਇਹ ਚੱਕਰ ਆ। ਇਹੀ ਸਾਡੇ ਹਲਕੇ ਇੰਚਾਰਜ ਦਾ ਕੋਈ ਚੱਜ ਦਾ ਅਫਸਰ ਇਸ ਟਾਈਮ ਕੁਝ ਨਹੀਂ ਸੁਣ ਰਿਹਾ ਬਸ।
ਉਹ ਆਜੋ, ਜਿਹੜੇ ਥੈਲੇ ਭਰਨੇ ਉਹ ਲੰਗਰ ਛਕਾਈਏ। ਉਹ ਉਹ ਤਿਆਰ ਕਰ।
ਦੇ ਨਾਲ ਜੋ ਬੰਨ ਨੂੰ ਟੁੱਟਣ ਤੋਂ ਬਚਾਇਆ ਜਾ ਰਿਹਾ ਹੈ।
ਮਾੜਾ ਇੱਥੇ ਜ਼ਿਆਦਾ ਹੋ ਗਿਆ ਹੁਣ ਹੈਂ, ਇੱਥੇ ਬੜਾ ਜ਼ਿਆਦਾ ਹੋ ਗਿਆ।
ਉਹ ਬੰਨਣ ਵਾਲੇ ਆ ਕਿੱਥੇ ਨਾ, ਉਹ ਕਿੱਥੇ ਬੰਨਣ ਵਾਲੇ।
ਅਸੀਂ ਇਹੀ ਪੇ ਰਹੇ ਹਾਂ।
ਸਾਨੂੰ ਪਹਿਲੇ ਤਾਂ ਦੋ ਗ੍ਰੇਡ ਦਿੱਤੇ ਆ, ਗਵਰਨਮੈਂਟ ਹੀ ਪੂਰੀ ਕਰਦੇ ਆ ਤੁਸੀਂ ਸਾਰੀ।
ਹਾਂਜੀ ਸਰ, ਦੱਸੋ।
ਇਹਨਾਂ ਨੇ ਵਿਚਾਰਿਆਂ ਨੇ ਇਹਨਾਂ ਨੇ ਤਾਂ ਤੁਹਾਡੇ
ਦਿੱਕਤ ਆ ਪਿਛਲੇ ਇੱਕ ਹਫ਼ਤੇ ਤੋਂ ਆ ਰਹੀ ਹੈ, ਨਾ ਕਰੇਟ ਮਿਲ ਰਿਹਾ, ਨਾ ਬੱਲੀਆਂ ਮਿਲ ਰਹੀਆਂ ਨੇ। ਮੇਨ ਪਾਵਰ ਸਾਡੇ ਕੋਲ ਬਹੁਤ ਹੈ, ਲੇਕਿਨ ਨਾ
ਰਾਤੀ ਤਿੰਨ ਗੱਡੀਆਂ ਲਿਆਂਦੀਆਂ, ਸਾਰਾ ਕੁਝ
ਉਹ ਲੱਗ ਸਰ ਬਹੁਤ ਨਹੀਂ ਚਾਲੀ ਪੰਜਾਹ ਕੇ ਕਹਿੰਦਾ ਖਵਾਜ ਦਾ ਕੁਝ ਨਹੀਂ ਬਣਨਾ। ਹਾਂਜੀ ਸਰ।
ਹਾਂਜੀ ਹਾਂਜੀ।
ਕਰੇਟ ਵੀ ਤੇ ਬੱਲੀਆਂ ਵੀ ਸਰ।
ਕਰੇਟ ਤੇ ਬੱਲੀਆਂ।
ਹਾਂਜੀ, ਉਹ ਸਰ ਬੇਨਤੀ ਆ, ਅਸੀਂ ਇਹ ਚੀਜ਼ ਖਬਰ ਆ, ਬੇਨਤੀ ਆ ਜੀ ਪਲੀਜ਼। ਉਹ ਬਾਕੀ ਜਿਹੜਾ ਵੀਰਾਂ ਦੇ ਹੱਥ ਜੋੜ ਕੇ ਬੇਨਤੀ ਆ, ਧੰਨਵਾਦ ਤੁਹਾਡਾ ਕੰਮ ਕਰਨ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਮੇਰਾ ਕੰਮ ਕਰਨ ਤੋਂ ਮੇਰਾ ਬੇਨਤੀ ਹੈ ਯਾਰ।
जी सर, एडी साहब, बुरी दास के हालात बहुत नाजुक है। प्रशासन लोग कोई खास उपाय नहीं कितना सहयोग मिलता है, लोग लोग से रोष भी है।
ਆ ਤਿੰਨ ਚਾਰ ਦਿਨ ਤੋਂ ਜਦੋਂ ਦਾ ਵੀ ਪ੍ਰਸ਼ਾਸਨ ਦੇ ਨੋਟਿਸ ਆਈ ਹੈ ਗੱਲ ਵੀ ਬੰਨ ਨੂੰ ਢਾਹ ਲੱਗੀ ਹੈ, ਉਸ ਵੇਲੇ ਤੋਂ ਹੀ ਹੁਣ ਤੱਕ ਅਣਥੱਕੇ ਸਾਡੇ ਲੇਬਰ ਇੱਥੇ ਲੱਗੀ ਜੀ। ਈਵਨ ਆਰਮੀ ਨੂੰ ਵੀ ਅਸੀਂ ਕਾਲ ਕੀਤਾ ਤਾਂ ਕਿ ਕਿਸੇ ਕਿਸਮ ਦੀ ਕੋਈ ਵੀ ਢਿੱਲ ਨਾ ਰਵੇ। ਕਰੇਟ ਜਿਨੇ ਮੁਹੱਈਆ ਚਾਹੀਦੇ ਸੀ, ਉਸ ਤੋਂ ਵੱਧ ਹੀ ਕਰੇਟ ਇੱਥੇ ਮੰਗਾਏ ਗਏ ਨੇ, ਕੱਟੇ ਮੰਗਾਏ ਗਏ ਨੇ। ਆ ਸੈਂਡ ਬੈਗਸ ਭਰੇ, ਹਲੇ ਵੀ ਤੁਸੀਂ ਦੇਖ ਲਓ ਕਿੰਨੇ ਸੈਂਡ ਬੈਗ ਹਲੇ ਵੀ ਇੱਥੇ ਭਰੇ ਪਏ ਨੇ। ਉਹ ਕਿਉਂਕਿ ਪਾਣੀ ਦਾ ਬਹਾਵ ਇੱਧਰ ਨੂੰ ਆ ਰਿਹਾ, ਕਿਉਂਕਿ ਆ ਪਰਲੇ ਪਾਸੇ ਸੁੱਕਾ ਪਿਆ, ਤੁਸੀਂ ਹੁਣ ਆਪ ਹੀ ਦੇਖ ਲਓ। ਇੱਧਰ ਨੂੰ ਆਉਣ ਕਾਰਨ ਹੀ ਹੁਣ ਬੰਨ ਦੇ ਨਾਲ ਨਾਲ ਪਾਣੀ ਚੱਲ ਰਿਹਾ ਹੈ। ਜਿੱਥੇ ਵੀ ਲੱਗਦਾ ਕੋਈ ਢਾਹ ਲੱਗਣ ਦੀ ਕੋਈ ਸਾਨੂੰ ਸ਼ੰਕਾ ਵੀ ਹੈਗੀ, ਉੱਥੇ ਹੀ ਨਾਲ ਦੀ ਨਾਲ ਅਸੀਂ ਮਜ਼ਬੂਤ ਕਰ ਰਹੇ ਹਾਂ।
ਸਰ, ਇੱਧਰ ਨੂੰ ਪਾਣੀ ਆਉਣ ਦਾ ਕਾਰਨ ਕੀ ਹੈ ਕਿ ਮਾਈਨਿੰਗ ਵਗੈਰਾ ਹੋਈ ਕਰਕੇ?
ਮੇ ਵੀ ਹੋ ਸਕਦਾ ਜੀ। ਇਹ ਜੋ ਪਾਣੀ ਜੋ ਸੀਜ਼ਨ ਖਤਮ ਹੋ ਜਾਏਗਾ, then ਉਸ ਤੋਂ ਬਾਅਦ ਇਹਦਾ ਵੀ ਅਸੀਂ ਇੱਕ ਨਾ ਸਰਵੇ ਕਰਾਵਾਂਗੇ ਵੀ ਇੱਧਰ ਪਾਣੀ ਆਉਣ ਦਾ ਮੇਨ ਕਾਰਨ ਕੀ ਸੀ।
ਸਰ, ਪਿੰਡ ਵਾਲਿਆਂ ਦਾ ਇੱਕ ਰੋਸ ਆ ਜੀ, ਕਹਿੰਦੇ ਵੀ ਸਾਰਾ ਪਿੰਡ ਹੁਣ ਐਸ ਵੀ ਲੱਗਾ ਪਿਆ, ਲੇਬਰ ਵੀ ਲੱਗੀ ਆ, ਪਰ ਆਰਮੀ ਜਿਹੜੀ ਆਪਾਂ ਇੱਥੇ ਡਿਪਲੋਏ ਕੀਤੀ ਸੀ ਉਹ ਹਜੇ ਤੱਕ ਕਿਤੇ ਨਜ਼ਰ ਨਹੀਂ ਆ ਰਹੀ।
ਆਰਮੀ ਮੈਂ ਹੁਣੇ ਚੈੱਕ ਕਰ ਲੈਣਾ, ਮੇਰੇ ਧਿਆਨ ਚ ਤੁਸੀਂ ਲਿਆਂਦਾ, ਹੁਣੇ ਮੈਂ ਚੈੱਕ ਕਰਕੇ ਦੱਸ ਦਿੰਦਾ।
ਸਰ, ਸਪੋਰਟ ਤੇ ਹੈ ਨਹੀਂ ਸਰ, ਹਾਲਾਤ की तो नाजुक स्थिति बनी हुई है।
ਮੈਂ ਹੁਣੇ ਚੈੱਕ ਕਰ ਲੈਣਾ ਜੀ ਹੁਣੇ।
ਮੀਡੀਆ ਦੇ ਖੜੇ ਖੜੇ ਵੀ ਢਾਹ ਨਾਲੋਂ ਨਾਲ ਲੱਗ ਰਹੀ ਆ।
ਹਾਂ, ਨਹੀਂ ਨਹੀਂ, ਬੰਦੇ ਸਾਡੀ ਲੇਬਰ ਲੱਗੀ ਜੀ, ਸਾਡੀ ਲੇਬਰ ਤੁਸੀਂ ਦੇਖੋ, ਤੁਸੀਂ ਦੇਖੋ।
ਉਹ ਕਹਿੰਦੇ ਸਰ ਪ੍ਰਸ਼ਾਸਨ ਦੇ ਲੇਬਰ ਹੈ ਨਹੀਂ, ਤਾਂ ਅਸੀਂ ਪਿੰਡ ਦੇ ਨੌਜਵਾਨ ਨੇ, ਪਿੰਡ ਦੇ ਲੋਕ ਨੇ ਜਿਹੜੇ ਆਪਣੇ ਪਿੰਡ ਬਚਾ ਰਹੇ ਨੇ ਸਰ।
ਢਾਈ ਸੌ ਢਾਈ ਸੌ ਲੇਬਰ ਇੱਥੇ ਲੱਗੀ, ਦੋ ਸੌ ਪੰਜਾਹ ਪੰਜਾਹ ਬੰਦੇ ਅਸੀਂ ਰਾਹੋਂ ਅਲੱਗ ਅਸੀਂ ਸੈਂਡ ਬੈਗ ਬਣਾਉਣ ਤੇ ਹੀ ਲਾਏ ਨੇ। ਤਿੰਨ ਸੌ ਬੰਦਾ ਸਾਡਾ ਐਟ ਪ੍ਰੈਜ਼ੈਂਟ ਇੱਥੇ ਕੰਮ ਕਰਦਾ ਪਿਆ ਜੀ।
ਸਰ, ਜਿਸ ਵੇਲੇ ਮਾਈਨਿੰਗ ਹੁੰਦੀ ਆ ਉਸ ਵੇਲੇ ਟਰੈਲੀਆਂ ਜਿਹੜੀਆਂ ਉਹ ਸੜਕ ਤੋਂ ਜਾਂਦੀਆਂ ਜਾਂ ਟਿੱਪਰ ਸੜਕ ਤੋਂ, ਉਸ ਵੇਲੇ ਪ੍ਰਸ਼ਾਸਨ ਨੂੰ ਸੁੱਤਾ ਹੁੰਦਾ, ਉਹ ਨਹੀਂ ਪਤਾ ਹੁੰਦਾ ਕਿੱਥੋਂ ਆ ਰਹੀ ਇਹ।
ਆਪਾਂ ਉਹੀ ਇਹੀ ਫਲੱਡ ਦਾ ਸੀਜ਼ਨ ਖਤਮ ਹੁੰਦਾ, ਉਸ ਤੋਂ ਬਾਅਦ ਸਾਰਾ ਸਰਵੇ ਕਰਨ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ ਵੀ ਇਹਦਾ ਰੀਜ਼ਨ ਕੀ ਸੀ, ਕਿਉਂ ਦਰਿਆ ਇੱਧਰ ਆ ਰਿਹਾ, ਪਰਲੇ ਪਾਸੇ ਕਿਉਂ ਨਹੀਂ ਗਿਆ।
ਹੁਣ ਤੱਕ ਕਿੰਨਾ ਕੁ ਜਿਹੜਾ ਝੋਨਾ ਆਇਆ ਉਹ ਨੁਕਸਾਨਿਆ ਗਿਆ?
ਉਹ ਹਲੇ ਇਸ ਤੋਂ ਬਾਅਦ ਐਸਟੀਮੇਟ ਲੱਗੇਗਾ ਸਾਡਾ, ਕਿਉਂਕਿ ਕਾਫੀ ਜ਼ਮੀਨ ਲੋਕਾਂ ਦੀ ਦਰਿਆ ਦੇ ਅੰਦਰ ਵੀ ਆਉਂਦੀ ਹੈ। ਪਾਣੀ ਜਦੋਂ ਉਤਰ ਜਾਂਦਾ ਉਸ ਤੋਂ ਬਾਅਦ ਅਸੀਂ ਇਹਨੂੰ ਪੂਰਾ ਸਰਵੇ ਕਰਕੇ, ਕਿਉਂਕਿ ਮੁਆਵਜ਼ਾ ਵੀ ਮਿਲਣਾ, ਉਹ ਵੀ ਤੁਹਾਨੂੰ ਅਸੀਂ ਬਾਅਦ ਚ ਦੱਸ ਦਿਆਂਗੇ।
ਸਰ, ਮੌਕੇ ਤੇ ਫੌਜ ਆਉਣਗੇ ਸਰ, ਜਿਹੜੇ ਫੌਜ ਬੈਠੇ?
ਹਾਂ, ਬਿਲਕੁਲ ਆਏਗੀ ਜੀ, ਫੌਜ ਇੱਥੇ ਲੱਗੀ ਹੈ।
ਕਦੋਂ ਆਉਣਗੇ ਸਰ? ਹੁਣ ਤਾਂ ਹਾਲਾਤ
ਮੈਂ ਕਿ ਮੈਂ ਹੁਣ ਤੁਸੀਂ ਧਿਆਨ ਤੁਸੀਂ ਧਿਆਨ ਚ ਲਿਆਂਦੀ ਗੱਲ, ਮੈਂ ਹੁਣੇ ਚੈੱਕ ਕਰ ਲੈਣਾ ਉਹ ਕਿੱਥੇ ਨੇ।
ਸਾਹਮਣੇ ਕੋਈ ਨਹੀਂ, ਇਹ ਇੱਧਰ ਨੂੰ ਆ, ਲੁਧਿਆਣੇ ਵੱਲੋਂ।
ਇੱਥੇ ਕੋਈ ਇੱਥੇ ਚਾਹ ਆਪਣਾ ਚਾਹ ਕੋਈ
ਹਾਂ ਹਾਂ ਲੱਗੀ ਹੋ।
ਉਹ ਛੋਟਾ ਜਿਹਾ ਹੀ ਆ, ਉਹ ਹੋ ਗਿਆ ਸੀਗਾ ਕਵਰ।
ਪਾਣੀ ਪੀਣਾ ਉੱਥੇ, ਉਹ ਪਾਣੀ ਫੜੋ, ਪਾਣੀ ਦਿਓ, ਪਾਣੀ ਉੱਥੇ ਸਾਹਮਣੇ ਆ ਜਾਓ ਜੀ।
ਹਾਂ, ਉੱਥੇ ਹੀ ਆ। Okay okay.
Jarnail Singh ji, ਬੁਰਜ ਦਾ ਇੱਥੇ ਤਾਂ ਲੱਗੀ ਹੈ।
ਲੰਗਰ ਦੀ ਸੇਵਾ ਕਿੱਥੋਂ ਆ ਰਹੀ ਹੈ?
ਇਹ ਜੀ ਬੁਰਜ ਫਾਂਬੜਾ, ਬੇਗੋਵਾਲ, ਬਾਹਰ ਸੰਗਤਾਂ ਦੂਰੋਂ ਦੂਰੋਂ ਸੰਗਤਾਂ ਲੈ ਕੇ ਆਉਂਦੀਆਂ ਇੱਥੇ ਸਭ ਕੁਝ ਜੀ।
ਜਿੱਦਾਂ ਚਾਹ, ਬਿਸਕੁਟ, ਪਾਣੀ ਜਾਂ ਦੂਜਾ, ਆਪਾਂ ਇੱਕ ਆਫਤ ਦੇ ਵਿੱਚ ਬੈਠੇ ਹਾਂ।
ਹਾਂਜੀ।
ਫੇਰ ਇਹੋ ਜਿਹੇ ਲੰਗਰ
ਲੰਗਰ ਇਹ ਉਹ ਮਹਾਰਾਜ ਉਹ ਦਾਤਾ ਦੇਣ ਵਾਲਾ ਜੀ, ਪਬਲਿਕ ਦੇਣ ਵਾਲੀ, ਜਿਹੜੇ ਸੰਗਤ ਆ ਉਹ ਆਉਂਦੀ ਆ ਲੈ ਲੈ ਕੇ, ਵੀ ਇਹ ਜਿੱਥੇ ਦੁੱਖ ਘੜੀ ਆ ਉੱਥੇ ਸਭ ਆਣ ਕੇ ਪਹੁੰਚਦੇ ਆ।
ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ।
ਹਾਂ, ਉਹ ਉਹ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੂੰ ਜਿਹੜੇ ਲਿਆਉਣ ਵਾਲੇ ਆ, ਸੰਗਤ ਕਰਨ ਵਾਲੇ ਕੰਮ। ਇੱਥੇ ਜੀ ਲੰਗਰ ਉਦੋਂ ਤੋਂ ਚੱਲਿਆ, ਛੇ ਸੱਤ ਦਿਨ ਹੋ ਗਏ ਜੀ। ਹਾਂਜੀ, ਏਦਾਂ ਲੰਗਰ ਰਾਤ, ਹਾਂਜੀ, ਅੱਧੇ ਰਾਤ ਜੀ, ਇੱਕ ਮਿੰਟ ਨਹੀਂ ਬੰਦ ਹੋਣ ਦੀ ਜੀ। ਹਾਂ, ਅਸੀਂ ਮਹਾਰਾਜ ਸੱਚੇ ਇਹੀ ਅਰਦਾਸ ਕਰਦੇ ਵੀ ਮਹਾਰਾਜ ਮਿਹਰ ਕਰਦੇ, ਜਾਣ ਦੇ ਬ- ਬਖਸ਼ ਲਾ ਹੁਣ, ਕਿਉਂ ਤੂੰ ਸਾਨੂੰ ਕਰੋਪੀ ਕਰਦੇ ਆ, ਘਰਾਂ ਤੋਂ ਬਾਹਰ ਕੱਢ ਦਿੰਦੇ ਆ। ਪਿੰਡਾਂ ਦੇ ਪਿੰਡ ਸਾਰੇ ਜਿਹੜੇ ਆ ਬੜੀ ਬੜੀ ਦੂਰ ਤੱਕ ਆਉਂਦੇ ਜੀ।
ਬਿਲਕੁਲ ਦਰਿਆ ਦੇ ਕੰਢੇ ਦੇ ਉੱਤੇ ਬੈਠੇ, ਕੋਈ ਡਰ ਨਹੀਂ ਲੱਗਦਾ?
ਨਹੀਂ ਜੀ, ਕੋਈ ਡਰ ਨਹੀਂ। ਉਹ ਮਹਾਰਾਜ ਅਸੀਂ ਉਹਨੇ ਉਹਦੇ ਹੱਥ ਇਹੀ ਅਰਦਾਸ ਕਰ, ਡਰਨਾ ਅਸੀਂ ਤਾਂ ਹੋਰ ਵਧਾਤਾ ਗਾਂਹ ਨੂੰ ਵੀ ਲੰਗਰ ਗਾਂਹ ਵਧਾ ਕੇ ਲਾਈਏ।
ਬਿਲਕੁਲ ਆ, ਬਿਲਕੁਲ ਪਾਣੀ
ਕੋਈ ਨਹੀਂ, ਕੋਈ ਡਰ। ਅਸੀਂ ਤਾਂ ਜਾਂਦੇ ਆ ਵੀ ਉਹਦੇ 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 ਸਿਰ ਤੇ ਬੈਠੇ ਸ- ਮਹਾਰਾਜ ਦੇ, ਅਸੀਂ ਨੇ ਮਹਾਰਾਜ ਸੱਚਾ ਪਾਤਸ਼ਾਹ ਮਿਹਰ ਕਰਦੇ। ਹਾਂਜੀ।
ਲੈ ਭਾਈ।
ਮੈਂ ਕਹਿੰਦਾ ਇੱਥੇ ਬਹੁਤ ਕਰੀਬ ਸੜਦਾ ਬਾਬਾ, ਅੱਠ ਦਸ ਤਾਂ ਕੱਲ ਮੇਰੇ ਹੁੰਦੇ ਨੇ, ਇੰਨੇ ਕੁ ਕਰੀਬ ਸੜ ਦਿੱਤੇ ਜਾ ਨਹੀਂ ਤਾਂ ਇਹਨੇ ਇੱਧਰ ਨੂੰ ਲੈਣ ਮਾਰਨੀ ਤਾਂ
ਇੱਧਰ ਆ ਮਾਰਦੀ, ਉਹ ਤਾਂ ਦੱਸ ਦੇ ਰਾਤ ਉੱਤੇ ਚਾਰ ਵਜੇ ਜਾਈਏ। ਨਾ ਕਰੀ, ਕਾਲੀ ਨਾ ਕਰੀ।
ਤੁਸੀਂ ਉੱਪਰੇ ਲਿਓ ਪੰਜ ਜਣੇ।
ਇਹ ਕਿੱਥੋਂ ਲੈ ਕੇ ਆਂਦੇ ਆ ਇਹ?
ਅਸੀਂ ਵੀਰੇ ਜੀ ਪਿੰਡ ਨੰਗਲ ਜੱਟਾਂ ਤੋਂ ਜੀ।
ਅ, ਨੰਗਲ ਜੱਟਾਂ, ਉਹ ਜਿਹੜਾ ਕਲੱਬ ਹੈਗਾ ਸਪੋਰਟ, ਹਾਂ, ਫੁੱਟਬਾਲ ਸਪੋਰਟਸ ਕਲੱਬ।
ਹਾਂਜੀ ਹਾਂਜੀ, ਐਫ ਸੀ, ਹਾਂਜੀ, ਐਫ ਸੀ ਨੰਗਲ ਜੱਟਾਂ ਜੀ। ਹਾਂਜੀ, ਸਾਡੇ ਕਲੱਬ ਦਾ ਯੋਗਦਾਨ ਹੈ ਜੀ, ਨਾਲ ਸਾਡੇ ਆਪਣੇ ਆਮ ਪਾਸ ਜਿਹੜੇ ਪੇਂਡੂ ਭਾਈਚਾਰਾ ਸਾਡਾ, ਉਹਨਾਂ ਦਾ ਯੋਗਦਾਨ ਹੈ। ਅਤੇ
ਇਹ ਟਰੈਲੀ ਐਨ ਉੱਪਰੋਂ ਲੱਦੀ ਹੋਆ, ਕਿੰਨੇ ਕੁ ਹੈਗੇ ਇਹਦੇ ਵਿੱਚ?
ਇਹਦੇ 'ਚ ਹੋਊਗਾ ਜੀ ਅੱਠ ਸੌ ਦੋ ਹਜ਼ਾਰ ਬੋਰੇ ਦੇ ਨੇੜੇ ਤੇੜੇ ਜੀ।
ਦੋ ਹਜ਼ਾਰ ਦੇ ਨੇੜੇ ਤੇੜੇ ਬੋਰਾ ਹੈਗਾ ਇਹਦੇ ਵਿੱਚ।
ਹਾਂਜੀ, ਇੰਨਾ ਕੁ।
ਯਾਨਾ, ਕੀ ਨਾਂ ਤੇਰਾ?
ਮੇਰਾ ਹਰਨੂਰ ਸਿੰਘ।
ਹਰਨੂਰ, ਕੀ ਕਰਨਾ ਆ?
ਮੈਂ ਮੈਂ ਬੋਰੇ ਲਾਉਣ ਆਇਆ ਸੀ।
ਬੋਰੇ ਲਾਉਣ ਆਇਆ?
ਹਾਂਜੀ।
ਕਿੰਨੇ ਕੁ ਲਾਉਂਗਾ?
ਇੱਦਾਂ ਹੀ ਦੱਸੋ ਤੇ ਕਿ ਜਿੰਨੇ ਕੁ ਲਾਵੇ ਲਾਵਾਂਗੇ ਜੀ। ਹੈਂ, ਇਹ ਅਸੀਂ ਇੱਦਾਂ ਜੀ, ਅਸੀਂ ਆਪਣੇ ਬੱਚਿਆਂ ਨੂੰ ਵੀ ਹਾਲਾਤਾਂ ਨਾਲ ਲੜਨਾ ਸਿਖਾਉਂਦੇ ਹਾਂ ਜੀ, ਤਾਂ ਨਾਲ ਲੈ ਕੇ ਆਈਦਾ, ਨਹੀਂ ਤਾਂ ਮਾਪੇ ਡਰ ਜਾਂਦੇ ਵੀ ਬੱਚੇ ਉੱਥੇ ਨਹੀਂ ਲੈ ਕੇ ਜਾਣੇ। ਹਾਲਾਤਾਂ ਨਾਲ ਲੜਨਾ, ਹਾਲਾਤਾਂ ਦੇ ਨਾਲ ਕਿੱਦਾਂ ਲੜਨ ਲਈ ਸਿੱਖਿਆ ਹੋਣੀ ਉਹ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਨਾਲ ਰੱਖੀਦਾ ਜੀ।
ਇਹ ਬੇਟਾ ਤੁਹਾਡਾ?
ਇਹ ਮੇਰਾ ਬੇਟਾ ਹੈ ਜੀ।
ਉਹ ਚੱਲ ਕਮਰੇ ਕੋਈ ਗੱਲ
ਉਹ ਫੌਜੀ ਆ, ਮੈਂ ਰੱਖਾਂ ਮੈਂ
ਭਾਜੀ ਲੱਭੀ ਨੂੰ ਪੁੱਛ, ਲੱਭੀ ਲੱਭੀ ਨੂੰ ਸੀ ਆ ਰਹਾ।
ਉਹ ਇੱਧਰ ਆਇਆ ਦੋਣਾ ਕੇ ਸਾਨੂੰ ਯਾਰ ਸਾਰੇ।
ਉਹ ਗਿਆ ਫੌਜੀ ਸਾਹਿਬ ਮਾਰੀ ਆ ਡਿੱਗਦੀ ਆ ਉਹ ਚੰਗੀ ਚੰਗੀ।
ਉਹ ਮਾੜੀ ਮੋਟੀ ਹੁਣ ਜਾਣੀ ਆ। ਉਹ ਨਹੀਂ ਫਾਇਦਾ ਗਿਆ ਭੈਣ ਆ ਰਾ ਦੇ ਮੰਗਾਓ ਯਾਰ, ਕਿੱਥੇ ਗਿਆ, ਕਿੱਥੇ ਲੱਗਿਆ ਉਹਦੇ ਪਿਆ ਉੱਥੇ ਲੈਣ ਗਿਆ ਕੋਈ। ਉਹ ਡੇਕ ਕੋਲ ਪਿਆ, ਡੇਕ ਕੋਲ ਉਹ ਉੱਥੇ ਪਿਆ, ਮੈਂ ਹੁਣੇ ਦੇਖਿਆ।
ਉਹ ਦੇਵੀ ਲੈ ਗਿਆ।
ਨਹੀਂ ਨਹੀਂ, ਜਿਗਰੇ ਲੱਗਣਾ ਚਾਹੀਦਾ, ਕੋਈ ਗੱਲ ਨਹੀਂ। ਸਾਡੀ ਹਾਂਜੀ, ਰਿਸਕ ਲੈਣਾ ਪੈਣਾ, ਰਿਸਕ ਨਹੀਂ ਕੰਮ ਹੋਣਾ।
ਆ ਨਹੀਂ ਆ ਤੇ ਆ ਨਹੀਂ ਆ ਨਹੀਂ ਹੋਣਾ ਚਾਹੀਦਾ ਕੰਮ।
ਹਾਂਜੀ, ਇੱਧਰ
ਇਹ
साहब daily जी
ਸਰ
तो साहब, यहाँ के हालात की है बुर्ज टहलदास में, किसी मौके पहुंचे हुए थे, हालात?
ਆਲਰੇਡੀ ਸਾਡੀ ਫੋਰਸ ਵੀ ਡਿਪਲੋਏ ਹੈ ਤੇ ਏਡੀਸੀ ਸਾਹਿਬ ਵੀ ਪ੍ਰੈਜ਼ੈਂਟ ਹੈ ਮੌਕੇ ਤੇ। ਇਹਨਾਂ ਨੇ ਜਿਹੜੇ ਹੈ ਪ੍ਰੋ- ਪ੍ਰ- ਵੱਖਰੀ ਲੇਬਰ ਵੀ ਲਾਈ ਹੋਈ ਹੈ ਬੈਗਸ ਭਰਨ ਵਾਸਤੇ। ਤੇ ਅ, ਇਹ ਜਿਹੜਾ ਹੁਣ ਪਾਣੀ ਘੁੰਮ ਕੇ ਇਸ ਸਾਈਡ ਤੇ ਆ ਰਿਹਾ ਹੈ, ਇਹਦੇ ਬਾਰੇ ਏਡੀਸੀ ਸਾਹਿਬ ਨੇ ਤੁਹਾਨੂੰ ਦੱਸ ਦਿੱਤਾ ਵੀ ਦੁਬਾਰਾ ਇਹਦਾ ਆਪਾਂ ਸਰਵੇ ਕਰਵਾ ਕੇ ਚੈੱਕ ਕਰਵਾ ਲਾਂਗੇ ਵੀ ਇਹਦੇ 'ਚ ਕੀ ਪ੍ਰੋਬਲਮ ਆ ਰਹੀ ਹੈ।
ਸਰ, ਪਿੰਡ ਵਾਸੀ ਜਿਹੜੇ ਆ ਪੁਲਿਸ ਪ੍ਰਸ਼ਾਸਨ ਦੀ ਤਾਂ ਕਰ ਰਹੇ ਆ, ਤਾਰੀਫ ਕਰ ਰਹੇ ਆ, ਲੇਕਿਨ ਸਿਵਲ ਪ੍ਰਸ਼ਾਸਨ ਦੀ ਮਤਲਬ ਉਹ ਕਰ ਰਹੇ ਆ ਕਿ ਸਿਵਲ ਪ੍ਰਸ਼ਾਸਨ ਨੇ ਸਾਨੂੰ ਅੱਖਾਂ ਪਰੋਖੇ ਕੀਤਾ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਪ੍ਰਸ਼ਾਸਨ ਇਕੱਠਾ ਹੀ ਰਿਹਾ, ਰੈਗੂਲਰਲੀ ਇਕੱਠੇ ਹੀ ਰਹੇ ਹੈ। ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਇਕੱਲਾ ਸ- ਪੁਲਿਸ ਪ੍ਰਸ਼ਾਸਨ ਹੈਗਾ। ਅਸੀਂ ਇਹਨਾਂ ਦੇ ਨਾਲ ਹੀ ਸਾਰਾ ਕੁਝ ਕਰ ਰਹੇ ਹਾਂ, ਸਾਰੇ ਜੋ ਵੀ ਕਰ ਰਹੇ ਆ ਸਿਵਲ ਪ੍ਰਸ਼ਾਸਨ ਨਾਲ ਹੀ ਹੈ ਸਾਡੇ।
मैं पुलिस पूरी मुस्तैद है?
ਹਾਂਜੀ ਹਾਂ, ਬਿਲਕੁਲ ਬਿਲਕੁਲ।
ठीक है।
ਜਿਹੜਾ ਛੋਟਾ ਟ੍ਰੇਡ ਆ ਗਏ ਨਾ ਭਾਜੀ, ਆ ਜੋੜਾ ਵਾਲੇ ਆਏ ਆ, ਇਹ ਵੱਡੇ ਨਾ, ਉਹ ਐਮਰਜੈਂਸੀ ਰੱਖਣੇ ਜਿੱਦਾਂ ਲੋੜ ਪੈਂਦੀ ਹੈ ਨਾ ਥੋੜਾ।
ਉਹ ਤਾਂ ਬਣ ਗਏ ਸਾਰੇ, ਉੱਧਰ ਲੈ ਗਏ।
ਵੀ ਇਹ ਜਿੱਥੋਂ ਟੁੱਟਣ ਲੱਗ ਗਿਆ ਉੱਥੋਂ ਮਗਰ ਕੇ ਤੁਸੀਂ ਕਿਹਾ ਵੀ ਕੋਈ ਖਤਰਾ ਨਹੀਂ, ਤੁਸੀਂ ਕਹੀ ਇਹ ਗੱਲ ਕਿ ਨਹੀਂ ਕਹੀ? ਅੱਛਾ, ਇੱਕ ਮਿੰਟ, ਉਹ ਪਿੰਡ ਵਾਲਾ ਸਾਰੇ ਆਓ ਉੱਧਰ। ਤੁਸੀਂ ਮੈਨੂੰ ਕੀ ਕਿਹਾ?
ਸ਼ਿੰਦੇ।
ਹੁਣ ਦੱਸੋ ਮੈਨੂੰ।
ਇਹ ਸਮਾਂ ਤਾਂ ਜਾਣਦਾ ਹੈ।
ਉਹ ਸ਼ਿੰਦੇ, ਉਹ ਤੇ ਦੇਣਾ।
ਠੀਕ ਹੈ। ਟਾਈਮ ਤੁਸੀਂ ਦੇਖ ਰਹੇ ਹੋ ਮਿੱਟੀ ਦੇ।
ਸਿੱਟਾ ਸੁੱਕਾ ਸਿੱਟਾ, ਉਹ ਕੁਛ ਨਹੀਂ ਹੁੰਦਾ।
ਚੱਲ ਚੱਲ ਚੱਲ, ਬੋਲੋ ਚੱਕ।
ਓਏ ਉਹਦੀ ਲੇਬਰ ਆ ਗਈ ਹੁਣ, ਸਾਰੇ ਸੋਏ ਦੀ ਲੇਬਰ ਆ ਗਈ ਹੁਣ।
ਸ਼ਾਬਾ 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 ਮਾਰੋ।
ਪਰੇ ਪਰੇ ਨੂੰ ਘੱਟ।
ਇਹ ਪੱਤਰਕਾਰਾਂ ਦੀ ਦਬ ਕੇ ਮਾਰਦਾ ਆ ਨਾ, ਇਹ ਮਾਰਾ ਭਰਾ ਇਹ ਦੱਸੇ ਕਿਆ। ਸਤਿ ਸ੍ਰੀ ਅਕਾਲ।
ਕਿੱਦਾਂ?
ਪਤਾ ਨਹੀਂ ਰਾਤ ਦੇ ਕਿੰਨੇ ਕਰੇਟ ਸਿੱਟੇ ਹੋਣੇ ਉਹਨੇ।
ਆਇਓ ਆਇਓ ਤੁਰ ਕੇ।